ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਵੰਤ ਸਿੰਘ ਅਗੜਪੁਰੀ ਤੇ ਤੁਸੀਂ ਵੇਖ ਰਹੇ ਹੋ ਚੈਨਲ ਦੇਸ਼ ਪ੍ਰਦੇਸ਼। ਅਕਾਲੀ ਦਲ ਬਾਦਲ ਤੇ ਭਾਜਪਾ ਦੋਵੇਂ ਪਾਸੇ ਨਾਪਤੋਲ ਦੀ ਰਾਜਨੀਤੀ, ਗੱਠਜੋੜ ਤੋਂ ਬਿਨਾਂ ਗੁਜ਼ਾਰਾ ਨਹੀਂ। ਅੱਜ ਇਸ ਮੁੱਦੇ ਤੇ ਗੱਲਬਾਤ ਕਰਾਂਗੇ। ਦੋਸਤੋ, ਪੰਜਾਬ ਦੀ ਸਿਆਸਤ ਵਿੱਚ ਇਸ ਸਮੇਂ ਸਭ ਤੋਂ ਵੱਡਾ ਸਵਾਲ ਇਹ ਨਹੀਂ ਕਿ ਕੌਣ ਚੋਣ ਲੜੇਗਾ, ਸਵਾਲ ਇਹ ਹੈ ਕਿ ਕੌਣ ਇਕੱਲਿਆਂ ਚੋਣ ਲੜੇਗਾ ਤੇ ਕਿਸ ਨੂੰ ਗੱਠਜੋੜ ਦੀ ਲੋੜ ਪਵੇਗੀ। ਆਮ ਆਦਮੀ ਪਾਰਟੀ ਤਾਂ ਕਿਸੇ ਨਾਲ ਗੱਠਜੋੜ ਕਰੇਗੀ ਨਹੀਂ। ਜੇਕਰ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਬਾਦਲ ਅਤੇ ਭਾਜਪਾ ਦੀ, ਇਹਨਾਂ ਦੇ ਗੱਠਜੋੜ ਦੀ ਸੰਭਾਵਨਾ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਭਾਜਪਾ ਹੋਵੇ ਜਾਂ ਅਕਾਲੀ ਦਲ ਬਾਦਲ, ਦੋਵੇਂ ਪਾਰਟੀਆਂ ਵਿੱਚ ਇੱਕ ਦੂਜੇ ਦੀ ਤਾਕਤ, ਕਮਜ਼ੋਰੀ ਅਤੇ ਲੋਕਾਂ ਦੀ ਨਬਜ਼ ਦਾ ਨਾਪਤੋਲ ਕੀਤਾ ਜਾ ਰਿਹਾ ਹੈ। ਕੈਪਟਨ ਅਮਰਿੰਦਰ ਸਿੰਘ ਦਾ ਤਾਜ਼ਾ ਬਿਆਨ ਵੀ ਸਿਆਸੀ ਹਵਾਵਾਂ ਦਾ ਹਿਸਾਬ ਦੱਸਦਾ ਆ ਕਿ ਭਾਜਪਾ ਲਈ ਅਕਾਲੀ ਦਲ ਨਾਲ ਗੱਠਜੋੜ ਕਰਨਾ ਸਿਰਫ ਫਾਇਦੇਮੰਦ ਨਹੀਂ ਬਲਕਿ ਲਾਜ਼ਮੀ ਹੈ। ਕੈਪਟਨ ਨੇ ਸਾਫ਼ ਕਿਹਾ ਆ ਕਿ ਪੰਜਾਬ ਵਿੱਚ ਭਾਜਪਾ ਦਾ ਹਾਲੇ ਇੰਨਾ ਮਜ਼ਬੂਤ ਕੇਡਰ ਨਹੀਂ ਕਿ ਉਹ ਇਕੱਲੀ ਚੋਣ ਮੈਦਾਨ ਵਿੱਚ ਉਤਰ ਕੇ ਵਧੀਆ ਨਤੀਜੇ ਲੈ ਸਕੇ। ਇਸ ਲਈ ਘੱਟੋ ਘੱਟ ਦੋ ਤਿੰਨ ਚੋਣਾਂ ਤੱਕ ਭਾਜਪਾ ਨੂੰ ਗੱਠਜੋੜ ਦੀ ਲੋੜ ਪਵੇਗੀ। ਪਰ ਸਿਆਸਤ ਇੱਕ ਹੀ ਦਿਸ਼ਾ ਵਿੱਚ ਨਹੀਂ ਚੱਲਦੀ। ਹਰਸਿਮਰਤ ਕੌਰ ਬਾਦਲ ਨੇ ਤੁਰੰਤ ਇਸ ਸੰਭਾਵਨਾ ਨੂੰ ਰੱਦ ਕਰਦਿਆਂ ਕਿਹਾ ਆ ਕਿ ਅਕਾਲੀ ਦਲ ਬਾਦਲ ਉਸ ਪਾਰਟੀ ਨਾਲ ਗੱਠਜੋੜ ਕਰੇਗਾ ਜੋ ਪੰਜਾਬ ਦੇ ਹਿੱਤਾਂ ਦੀ ਗੱਲ ਕਰੇਗੀ। ਇਸ ਬਿਆਨ ਦੇ ਜਵਾਬ ਵਿੱਚ ਭਾਜਪਾ ਦੇ ਅਸ਼ਵਨੀ ਸ਼ਰਮਾ ਨੇ ਕਹਿ ਦਿੱਤਾ ਹੈ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵਿੱਚ ਸਾਰੀਆਂ ਇੱਕ ਸੌ ਸਤਾਰਾਂ ਸੀਟਾਂ ਉੱਤੇ ਭਾਜਪਾ ਇਕੱਲਿਆਂ ਚੋਣ ਲੜੇਗੀ। ਪਰ ਇਹ ਬਿਆਨ ਵੀ ਹਕੀਕਤ ਤੋਂ ਜ਼ਿਆਦਾ ਲੋਕਾਂ ਨੂੰ ਇਹ ਸੰਦੇਸ਼ ਦੇਣ ਲਈ ਦਿੱਤਾ ਗਿਆ ਕਿ ਪਾਰਟੀ ਖੁਦ ਨੂੰ ਮਜ਼ਬੂਤ ਮੰਨਦੀ ਹੈ। ਸੱਚਾਈ ਇਹ ਹੈ ਕਿ ਦੋਵੇਂ ਪਾਰਟੀਆਂ ਤੇਲ ਨੂੰ ਵੇਖ ਰਹੀਆਂ ਨੇ ਤੇ ਤੇਲ ਦੀ ਧਾਰ ਨੂੰ ਵੇਖ ਰਹੀਆਂ ਨੇ। ਤਰਨਤਾਰਨ ਦੀ ਜ਼ਿਮਨੀ ਚੋਣ ਵਿੱਚ ਅਕਾਲੀ ਦਲ ਬਾਦਲ ਦੀ ਵਧੀਆ ਕਾਰਗੁਜ਼ਾਰੀ ਨੇ ਬਾਦਲ ਦਲ ਵਿੱਚ ਨਵਾਂ ਸਾਹ ਭਰਿਆ। ਲੋਕਾਂ ਵਿੱਚ ਇਹ ਸੋਚ ਜ਼ਰੂਰ ਬਣੀ ਹੈ ਕਿ ਅਕਾਲੀ ਦਲ ਬਾਦਲ ਅਜੇ ਵੀ ਖੇਡ ਤੋਂ ਬਾਹਰ ਨਹੀਂ ਹੋਇਆ। ਭਲੇ ਹੀ ਕੁਝ ਲੋਕ ਇਸ ਕਾਰਗੁਜ਼ਾਰੀ ਨੂੰ ਪ੍ਰਿੰਸੀਪਲ ਸੁਖਵਿੰਦਰ ਕੌਰ ਅਤੇ ਅੰਮ੍ਰਿਤਪਾਲ ਸਿੰਘ ਬਾਠ ਦੇ ਅਸਰ ਨਾਲ ਜੋੜ ਕੇ ਵੇਖ ਰਹੇ ਨੇ, ਪਰ ਜਨਤਾ ਦਾ ਮਨੋਵਿਗਿਆਨ ਅਕਾਲੀ ਦਲ ਲਈ ਕੁਝ ਹੱਦ ਤੱਕ ਬਦਲਿਆ ਆ ਅਤੇ ਇਹ ਭਾਜਪਾ ਲਈ ਵੀ ਮਹੱਤਵਪੂਰਨ ਹੈ। ਭਾਜਪਾ ਦੀ ਪੰਜਾਬ ਪਾਲਿਸੀ ਵੀ ਬਦਲ ਰਹੀ ਹੈ। ਪੰਜਾਬ ਯੂਨੀਵਰਸਿਟੀ ਦਾ ਮਸਲਾ ਹੋਵੇ ਜਾਂ ਚੰਡੀਗੜ੍ਹ ਵਿੱਚ ਹਰਿਆਣਾ ਦੀ ਨਵੀਂ ਇਮਾਰਤ ਬਣਾਉਣ ਦੇ ਉੱਤੇ ਰੋਕ, ਇਹ ਦੋਵੇਂ ਫੈਸਲੇ ਭਾਜਪਾ ਦੀ ਰਣਨੀਤੀ ਦਾ ਹਿੱਸਾ ਨੇ। ਭਾਜਪਾ ਚਾਹੁੰਦੀ ਹੈ ਕਿ ਪੰਜਾਬ ਵਿੱਚ ਆਪਣਾ ਪੱਕਾ ਆਧਾਰ ਬਣਾਵੇ ਅਤੇ ਲੋਕ ਉਸ ਨੂੰ ਸਵੀਕਾਰਨਾ ਸ਼ੁਰੂ ਕਰਨ, ਪਰ ਅਜੇ ਭਾਜਪਾ ਦਾ ਵੋਟ ਬੈਂਕ ਇੰਨਾ ਨਹੀਂ ਕਿ ਉਹ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵਿੱਚ ਇਕੱਲੇ ਜਿੱਤ ਦਾ ਦਾਅਵਾ ਕਰ ਸਕੇ। ਦੋ ਹਜ਼ਾਰ ਬਾਈ ਦੇ ਨਤੀਜਿਆਂ ਵਿੱਚ ਅਕਾਲੀ ਦਲ ਬਾਦਲ ਨੂੰ ਕੇਵਲ ਤਿੰਨ ਸੀਟਾਂ ਅਤੇ ਭਾਜਪਾ ਨੂੰ ਕੇਵਲ ਦੋ ਸੀਟਾਂ ਮਿਲੀਆਂ ਸਨ।
ਵੋਟ ਸ਼ੇਅਰ ਵੀ ਸਾਫ਼ ਦੱਸਦਾ ਹੈ ਕਿ ਅਕਾਲੀ ਦਲ ਬਾਦਲ ਪੰਦਰਾਂ ਪੁਆਇੰਟ ਦਸ ਫੀਸਦੀ ਅਤੇ ਭਾਜਪਾ ਕੇਵਲ ਇੱਕ ਪੁਆਇੰਟ ਪਚਾਸੀ ਫੀਸਦੀ ਤੇ ਖੜ੍ਹੀ ਸੀ। ਇਹ ਅੰਕੜੇ ਸਾਫ਼ ਦਰਸਾਉਂਦੇ ਨੇ ਕਿ ਗੱਠਜੋੜ ਤੋਂ ਬਿਨਾਂ ਦੋਵਾਂ ਦਾ ਗੁਜ਼ਾਰਾ ਨਹੀਂ। ਦੂਜੇ ਪਾਸੇ ਨਵੇਂ ਅਕਾਲੀ ਦਲ ਦੀ ਕਾਰਗੁਜ਼ਾਰੀ ਅਜੇ ਮੈਦਾਨ ਵਿੱਚ ਦਿਸ ਨਹੀਂ ਰਹੀ। ਬਸਪਾ, ਮਾਨ ਦਲ ਤੇ ਅੰਮ੍ਰਿਤਪਾਲ ਸਿੰਘ ਦਾ ਧੜਾ, ਇਹਨਾਂ ਦਾ ਪ੍ਰਭਾਵ ਇੰਨਾ ਨਹੀਂ ਕਿ ਇਹ ਪਾਰਟੀਆਂ ਉਹਨਾਂ ਦੇ ਨਾਲ ਗੱਠਜੋੜ ਕਰਨ ਦਾ ਜੋਖਮ ਲੈਣ। ਹਾਂ, ਨਵਾਂ ਅਕਾਲੀ ਦਲ ਅਤੇ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਆਪਸ ਵਿੱਚ ਗੱਠਜੋੜ ਕਰ ਸਕਦੇ ਨੇ, ਪਰ ਇਸ ਨਾਲ ਦੂਜੀਆਂ ਪਾਰਟੀਆਂ ਨੂੰ ਕੋਈ ਜ਼ਿਆਦਾ ਪ੍ਰਭਾਵ ਨਹੀਂ ਪੈਂਦਾ। ਮੌਜੂਦਾ ਹਾਲਾਤਾਂ ਵਿੱਚ ਸਿਆਸੀ ਗਣਿਤ ਸਾਫ਼ ਕਹਿੰਦਾ ਆ ਕਿ ਜੇ ਭਾਜਪਾ ਨੂੰ ਅਗਲੀ ਵਿਧਾਨ ਸਭਾ ਵਿੱਚ ਚੰਗੇ ਨਤੀਜੇ ਚਾਹੀਦੇ ਨੇ ਤਾਂ ਉਸ ਦਾ ਸਭ ਤੋਂ ਵਧੀਆ ਵਿਕਲਪ ਹੈ ਅਕਾਲੀ ਦਲ ਬਾਦਲ ਨਾਲ ਗੱਠਜੋੜ। ਬਿਆਨਬਾਜ਼ੀ ਭਾਵੇਂ ਦੋਵਾਂ ਪਾਸਿਆਂ ਤੋਂ ਹੁਣ ਜਾਰੀ ਰਹੇਗੀ, ਪਰ ਚੋਣਾਂ ਨੇੜੇ ਆਉਂਦਿਆਂ ਹਾਲਾਤ ਬਦਲ ਸਕਦੇ ਨੇ। ਹੋ ਸਕਦਾ ਹੈ ਕਿ ਨਵਾਂ ਅਕਾਲੀ ਦਲ ਉੱਭਰ ਕੇ ਮਜ਼ਬੂਤ ਹੋ ਕੇ ਸਾਹਮਣੇ ਆਵੇ ਤੇ ਭਾਜਪਾ ਉਸ ਵੱਲ ਨੂੰ ਧਿਆਨ ਕਰ ਲਵੇ। ਪੰਜਾਬ ਦੀ ਰਾਜਨੀਤੀ ਵਿੱਚ ਕੱਲ੍ਹ ਕੀ ਹੋਵੇਗਾ, ਇਸ ਦੀ ਪੱਕੀ ਗਰੰਟੀ ਕੋਈ ਨਹੀਂ ਦੇ ਸਕਦਾ, ਪਰ ਅੱਜ ਦਾ ਮਾਹੌਲ ਕਹਿੰਦਾ ਆ ਕਿ ਅਕਾਲੀ ਦਲ ਬਾਦਲ ਅਤੇ ਭਾਜਪਾ ਵਿੱਚ ਗੱਠਜੋੜ ਦੀਆਂ ਸੰਭਾਵਨਾ ਸਭ ਤੋਂ ਵੱਧ ਨੇ। ਦੋਵੇਂ ਹੀ ਇੱਕ ਦੂਜੇ ਦੀ ਚਾਲ ਵੇਖ ਰਹੇ ਨੇ। ਬਾਕੀ ਸਮਾਂ ਦੱਸੇਗਾ ਕਿ ਕੌਣ ਕਿਸ ਦੇ ਨਾਲ ਖੜ੍ਹਾ ਹੁੰਦਾ ਆ, ਕਿਉਂਕਿ ਸਿਆਸਤ ਵਿੱਚ ਅੰਤ ਵਿੱਚ ਉਹੀ ਹੁੰਦਾ ਆ ਜੋ ਲੋਕਾਂ ਨੂੰ ਹੈਰਾਨ ਕਰ ਦਿੰਦਾ ਆ। ਦੋਸਤੋ, ਅਗਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਇਹਨੂੰ ਅੱਗੇ ਵੀ ਸ਼ੇਅਰ ਕਰਨਾ, ਵੀਡੀਓ ਨੂੰ ਲਾਈਕ ਕਰਨਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਸਾਡੇ YouTube channel ਦੇ ਕਮੈਂਟ ਬਾਕਸ ਤੇ ਜਾ ਕੇ ਤੇ ਸਾਡੇ Facebook page ਤੇ ਜਾ ਕੇ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦੇਣਾ। ਇਸ ਦੇ ਨਾਲ ਹੀ ਮੈਂ ਕੁਲਵੰਤ ਸਿੰਘ ਗੱਗੜਪੁਰੀ ਤੁਹਾਡੇ ਤੋਂ ਲੈਣਾ ਇਜਾਜ਼ਤ। ਸਤਿ ਸ਼੍ਰੀ ਅਕਾਲ।